ਕਈ ਵਾਰ ਤੁਸੀਂ ਪੈਟਰੋਲ ਪੰਪਾਂ ਦੇ ਉੱਤੇ ਕਈ ਲੋਕਾਂ ਨੂੰ ਪੰਪ ਵਾਲਿਆਂ ਨਾਲ ਹੀ ਠੱਗੀ ਮਾਰਦੇ ਹੋਏ ਵੇਖਿਆ ਹੋਵੇਗਾ। ਠੱਗੀ ਵੀ ਕਿਸ ਤਰੀਕੇ ਦੀ? ਪੰਪ ਦੇ ਉੱਤੇ ਕਈ ਲੋਕ ਤੇਲ ਪਵਾਉਂਦੇ ਨੇ ਤਾਂ ਗੱਡੀ ਦੀ ਸੈਲਫ ਮਾਰ ਕੇ ਉਸ ਜਗ੍ਹਾ ਉੱਤੋਂ ਫਰਾਰ ਹੋ ਜਾਂਦੇ ਨੇ। ਭਾਵੇਂ ਪੁਲਿਸ ਦੇ ਵਿੱਚ ਮਾਮਲਾ ਚਲੇ ਜਾਂਦਾ ਹੈ, ਕਈ ਵਾਰ ਗੱਡੀਆਂ ਮਿਲ ਜਾਂਦੀਆਂ ਨੇ, ਕਈ ਵਾਰੀ ਨਹੀਂ ਮਿਲਦੀਆਂ। ਪਰ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਿਹਾ। ਖਰੜ ਦੇ ਇੱਕ ਪੈਟਰੋਲ ਪੰਪ ਦੀ CCTV video ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੀ ਟੈਂਪਰੇਰੀ ਕਾਰ ਨੰਬਰ ਦੇ ਵਿੱਚ ਜਿਹੜਾ ਤੇਲ ਪਵਾਉਣ ਵਾਸਤੇ ਪੰਪ ਦੇ ਉੱਤੇ ਆਂਦਾ ਹੈ, ਤਾਂ 2500 ਰੁਪਏ ਦਾ ਤੇਲ ਜਦੋਂ ਪੰਪ ਦੇ ਉੱਤੇ ਪਵਾ ਲੈਂਦਾ ਤਾਂ ਉਸ ਤੋਂ ਬਾਅਦ ਪੰਪ ਦੇ ਕਰਿੰਦਿਆਂ ਨੂੰ ਇਹ ਗੱਲ ਆਖਦਾ ਕਿ ਮੈਂ ਗੱਡੀ ਜਰਾ ਅੱਗੇ ਕਰ ਲਾਂ, ਮੇਰਾ ਮਾਲਕ ਇਸ ਜਿਹੜੇ 2500 ਰੁਪਇਆ ਤੇਲ ਦਾ ਉਹ ਪੈਸੇ ਦੇਗਾ। ਪਰ ਕਰਿੰਦਿਆਂ ਨੇ ਉਹਨਾਂ ਨੂੰ ਕਿਹਾ ਵੀ ਕਿ ਨਹੀਂ, ਅੱਗੇ ਨਹੀਂ ਜਾਣਾ, ਕਿ ਤੁਸੀਂ ਇੱਥੇ ਹੀ ਪੈਸੇ ਦੇ ਦਿਓ, ਗੱਡੀ ਖੜੀ ਰਹਿਣ ਦਿਓ। ਪਰ ਜਿੱਦ ਕਰਨ ਦੇ ਬਾਵਜੂਦ ਉਹ ਗੱਡੀ ਅੱਗੇ ਕਰਨ ਦੀ ਕੋਸ਼ਿਸ਼ ਜਦੋਂ ਕਰਦਾ ਹੈ ਤਾਂ ਗੱਡੀ ਦੱਸਿਆ ਜਾ ਰਿਹਾ ਕਿ ਉਸ ਜਗ੍ਹਾ ਉੱਤੋਂ ਭਜਾਉਣ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਕਰਿੰਦਿਆਂ ਨੇ ਉਸ ਕਾਰ ਚਾਲਕ ਦਾ ਪਿੱਛਾ ਕੀਤਾ, ਪਰ ਕਾਰ ਚਾਲਕ ਨੇ ਤੇਜ਼ ਰਫ਼ਤਾਰੀ ਦੇ ਨਾਲੋਂ ਉਸ ਜਗ੍ਹਾ ਦੇ ਉੱਤੋਂ ਕਾਰ ਨੂੰ ਫਰਾਰ ਕਰਕੇ ਲੈ ਗਿਆ। ਤਾਂ ਜਿਸ ਤੋਂ ਬਾਅਦ ਜੋ ਕਰਿੰਦੇ ਨੇ ਉਹਨਾਂ ਦੇ ਮਨ ਦੇ ਵਿੱਚ ਬੜਾ ਰੋਸ ਹੈ ਕਿ ਬੜੀ ਮਿਹਨਤ ਦੇ ਨਾਲ ਅਸੀਂ ਰੋਜ਼ ਇਸ ਜਗ੍ਹਾ ਉੱਤੇ ਪੰਪ ਤੇ ਦਿਹਾੜੀ ਲਗਾਉਂਦੇ ਆ ਕਿ ਸਾਨੂੰ 2500 ਰੁਪਏ ਦਾ ਚੂਨਾ ਜਿਹੜਾ ਲਗਾ ਕੇ ਚਲਾ ਗਿਆ, ਕਿਉਂਕਿ ਜੋ ਪੰਪ ਮਾਲਕ ਹੈ ਉਸਨੇ ਤਾਂ ਕਰਿੰਦਿਆਂ ਤੋਂ ਹਿਸਾਬ ਕਿਤਾਬ ਲੈਣਾ ਹੈ। CCTV video ਸਾਹਮਣੇ ਆਈ ਹੈ। ਪਹਿਲਾਂ ਤੁਸੀਂ ਉਹ ਕਰਿੰਦਿਆਂ ਦੀ ਪੂਰੀ ਗੱਲਬਾਤ ਸੁਣੋ ਜਿਨ੍ਹਾਂ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਕਰਾਂਗੇ ਪੂਰੀ ਗੱਲਬਾਤ।
ਕੀ ਗੱਲ ਹੋਈ ਸੀ?
ਸਰ, ਰਾਤੀ ਇੱਕ ਬੰਦਾ ਤੇਲ ਪਾਣ ਆਇਆ ਸੀ ਜੀ।
ਹਾਂ।
ਉਹ 2500 ਦਾ ਤੇਲ ਪਾਇਆ ਜੀ ਉਹਨੇ।
ਹੂੰ।
ਫੇਰ ਜੀ ਕਹਿੰਦੇ ਕੀ ਕਹਿੰਦੇ ਉਹ ਬਾਹਰ ਆਇਆ ਜੀ, ਕੱਢ ਕੇ ਬਾਹਰ ਆ ਗਿਆ। ਉਹ ਬਾਹਰ ਆ ਕੇ ਚਾਰੇ ਪਾਸੇ ਦੇਖ ਰਿਹਾ ਸੀ ਜੀ। ਫਿਰ ਉਹ ਕਹਿੰਦਾ ਮੇਰਾ ਮਾਲਕ, 2500 ਦਾ ਤੇਲ ਪੈ ਗਿਆ, ਉਹ ਕਹਿੰਦਾ ਮੇਰਾ ਮਾਲਕ ਆ ਕੇ ਪੇਮੈਂਟ ਕਰੂਗਾ, ਮੈਂ ਗੱਡੀ ਅੱਗੇ ਕਰ ਲਵਾਂ। ਇਸ ਬੰਦੇ ਦੇ ਮੀਟਰ ਦੀ ਗੱਲ ਸੀ, ਇਹ ਜਿਹੜਾ ਖੜਾ ਮੇਰੇ ਨਾਲ। ਮੈਂ ਆਪਣੇ ਮੀਟਰ ਤੇ ਤੇਲ ਪਾ ਰਿਹਾ ਸੀ ਜੀ ਪਿੱਛੇ, ਫਿਰ ਮੇਰਾ ਤੇਲ ਪੈ ਗਿਆ, ਫਿਰ ਮੈਂ ਅੱਗੇ ਆ ਗਿਆ ਤੇ ਇਹ ਮੈਨੂੰ ਪੁੱਛਿਆ ਬਈ ਬੰਦਾ ਮਤਲਬ ਮਾਲਕ ਨੂੰ ਬੁਲਾ ਰਿਹਾ ਇਹ ਪੇਮੈਂਟ ਕਰਾਉਣ ਨੂੰ, ਗੱਡੀ ਅੱਗੇ ਕਰਾਵਾਂ ਜਾਂ ਨਹੀਂ? ਮੈਂ ਕਿਹਾ ਉਰੇ ਰਹਿਣ ਦੇ। ਫਿਰ ਉਹ ਕਹਿੰਦਾ ਮੈਂ ਅੱਗੇ ਕਰ ਲਵਾਂ ਗੱਡੀ। ਉਹ ਮੈਂ ਕਿਹਾ ਰਹਿਣ ਦੇ ਵੀ ਉਰੇ ਹੀ। ਫਿਰ ਉਹਨੇ ਆਪੇ ਹੀ ਅੱਗੇ ਕਰ ਲਈ ਗੱਡੀ। ਮੈਂ ਫਿਰ ਇਹਨੂੰ ਕਿਹਾ ਜਾ ਜਾ ਕੇ ਗੱਡੀ ਦੇ ਕੋਲ ਖੜ ਜਾ। ਉਹਨੇ ਫਿਰ ਹੌਲੀ ਹੌਲੀ ਯੂ ਟਰਨ ਲਿਆ ਉਰੇ ਤੇ ਫਿਰ ਇੱਕਦਮ ਸਪੀਡ ਬੜਾਈ, ਨਾਲੇ ਭੱਜ ਗਿਆ ਜੀ ਉਹ ਬੰਦਾ ਜੀ।
ਕਿਹੜੇ ਰੰਗ ਦੀ ਗੱਡੀ ਦੀ?
ਗੱਡੀ ਵਾਈਟ ਕਲਰ ਦੀ ਜੀ।
ਤੁਸੀਂ ਪਿੱਛਾ ਕਰਿਆ ਕੋਈ?
ਹਾਂਜੀ, ਸੁਜ਼ੂਕੀ ਵਾਲੀ ਗੱਡੀ ਸੀ ਜੀ।
ਤੇ ਪਿੱਛਾ ਕਰਿਆ?
ਪਿੱਛਾ ਕਰਿਆ ਸੀ ਜੀ ਬੰਦੇ ਨੇ। ਬੰਦੇ ਨੇ ਫਿਰ ਇਹ ਹੱਥ ਵੀ ਮਾਰਿਆ ਸੀ ਜੀ। ਇਹਦੇ ਥੋੜੀ ਜਿਹੀ ਚੋਟ ਪਹਿਲਾਂ ਸੀ ਜੀ ਲੱਗੀ ਹੋਈ, ਫਿਰ ਉਹਨੇ ਜਦੋਂ ਹੱਥ ਮਾਰਿਆ ਜੀ ਉਹ ਫਿਰ ਸੱਟ ਜ਼ਿਆਦਾ ਹੋ ਗਈ ਜੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਕੁਛ ਨਹੀਂ ਜੀ, ਬਸ ਬੰਦਾ ਫੜਨਾ ਚਾਹੀਦਾ ਜੀ, ਜੋ ਫਿਰ ਨੁਕਸਾਨ ਹੋਇਆ ਸਾਡਾ ਬਸ।
ਤੁਸੀਂ ਦੇਖ ਲਿਆ ਮੁੰਡਾ ਕੌਣ ਸੀ?
ਹਾਂਜੀ, ਫੋਟੋ ਹੈਗੀ ਹੈ ਸਾਡੇ ਕੋਲ ਜੀ ਉਹਦੀ।
ਕੋਈ CCTV?
CCTV footage 'ਚ ਫੋਟੋ ਵੀ ਹੈਗੀ ਹੈ ਜੀ, ਗੱਡੀ ਦਾ ਵੀ ਨੰਬਰ ਹੈ, ਟੈਂਪਰੇਰੀ ਨੰਬਰ ਸੀ ਜੀ, ਨਾਲੇ ਬੰਦੇ ਦੀ ਵੀ ਫੋਟੋ ਹੈ ਸਰ।
ਕਿਹੜਾ ਏਰੀਆ ਪੈਂਦਾ ਇਹ?
Area sir Kharar.
ਪੰਪ ਦੇ ਕਰਿੰਦਿਆਂ ਤੋਂ ਪੂਰੀ ਗੱਲਬਾਤ ਸੁਣੀ ਹੈ ਕਿ ਕਿਵੇਂ ਦੱਸਿਆ ਉਹਨਾਂ ਨੇ ਕਿ ਕਿਵੇਂ ਉਹ ਨੌਜਵਾਨ ਪੰਪ ਦੇ ਉੱਤੇ ਜਿਹੜਾ ਤੇਲ ਪਵਾਉਣ ਵਾਸਤੇ ਕਾਰ ਦੇ ਵਿੱਚ ਆਂਦਾ ਹੈ, ਤਾਂ ਜਦੋਂ ਝਾਂਸਾ ਦੇ ਕੇ ਉਹਨਾਂ ਕਰਿੰਦਿਆਂ ਨੂੰ ਗੱਡੀ ਅੱਗੇ ਕਰਨ ਦੀ ਕੋਸ਼ਿਸ਼ ਕਰਕੇ ਉਸ ਜਗ੍ਹਾ ਤੋਂ ਫਰਾਰ ਹੋ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਕਿ ਪੰਪ ਦੇ ਕਰਿੰਦਿਆਂ ਵੱਲੋਂ ਗੱਡੀ ਨੰਬਰ ਵੀ ਨੋਟ ਕਰ ਲਿਆ ਜੋ ਟੈਂਪਰੇਰੀ ਨੰਬਰ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਸਾਡੇ ਤਾਂ ਆਪ ਮਿਹਨਤ ਦੇ ਪੈਸੇ ਹੁੰਦੇ ਨੇ, ਅਸੀਂ 8-10 ਹਜ਼ਾਰ ਦੇ ਉੱਤੇ ਕੰਮ ਜਿਹੜਾ ਪੰਪ ਦੇ ਉੱਤੇ ਕਰਦੇ ਹਾਂ, ਪਰ ਹੁਣ ਪੰਪ ਮਾਲਕ ਵੱਲੋਂ ਜਿਹੜਾ ਇਹ ਹਿਸਾਬ ਕਿਤਾਬ ਜ਼ਰੂਰ ਮੰਗਿਆ ਜਾਂਦਾ ਹੈ ਜੋ ਪੰਪ ਦੇ ਕਰਿੰਦੇ ਨੇ, ਕਿ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ। ਪਰ ਜਿਸ ਤਰੀਕੇ ਨਾਲ ਇਹ ਨੌਜਵਾਨ ਉਸ ਜਗ੍ਹਾ ਤੋਂ ਕਾਰ ਲੈ ਕੇ ਫਰਾਰ ਹੋਇਆ ਹੈ, ਤਾਂ ਕਾਫੀ ਜਿਹੜਾ ਭਰੋਸਾ ਅੱਗੇ ਵਾਸਤੇ ਪੰਜਾਬੀਆਂ ਦੇ ਉੱਤੋਂ ਜਾਂ ਫਿਰ ਪੰਜਾਬ ਦੇ ਲੋਕਾਂ ਦੇ ਉੱਤੋਂ ਪੰਪ ਦੇ ਜਿਹੜੇ ਖੜੇ ਕਰਿੰਦੇ ਉਹਨਾਂ ਤੋਂ ਉੱਠ ਜਾਂਦਾ ਹੈ। ਕਈ ਵਾਰ ਲੋਕ ਵੈਸੇ ਵੀ ਕੋਈ ਜੈਨੂਇਨ ਬੰਦਾ ਵੀ ਹੁੰਦਾ, ਕਈ ਵਾਰ ਲੋਕ ਇਹ ਵੀ ਕਹਿੰਦੇ ਨੇ ਕਿ ਮੈਂ ਗੱਡੀ ਅੱਗੇ ਕਰ ਲਾਂ, ਉਹਨਾਂ ਨੂੰ ਵੀ ਫਿਰ ਲੋਕ ਸ਼ੱਕ ਦੇ ਆਧਾਰ ਦੇ ਨਾਲ ਦੇਖਦੇ ਨੇ। ਤਾਂ ਇਸ ਨੂੰ ਲੈ ਕੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਜਿਹਦੇ ਨਾਲ ਕਿ ਇਹ ਨੌਜਵਾਨ ਜੋ CCTV video ਦਿਖ ਰਿਹਾ ਹੈ ਤਾਂ ਇਹ ਫੜਿਆ ਜਾ ਸਕੇ, ਜਿਹਦੇ ਨਾਲ ਕਿ ਆਉਣ ਵਾਲੇ ਦਿਨ 'ਚ ਹੋਰ ਕੋਈ ਵੱਡੀ ਵਾਰਦਾਤ ਕਿਸੇ ਜਗ੍ਹਾ ਦੇ ਉੱਤੇ ਨਾ ਕਰੇ। ਤਾਂ ਉਮੀਦ ਕਰਦੇ ਹਾਂ ਖਬਰ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਨੌਜਵਾਨ ਨੂੰ ਲੱਭਣ ਦੀ ਕੋਸ਼ਿਸ਼ ਜ਼ਰੂਰ।